ਭਾਰਤੀ ਜਨਤਾ ਪਾਰਟੀ ਬਹੁਤ ਭਾਰੀ ਬਹੁਮਤ। ਸਾਰੇ ਕਹਿੰਦੇ ਆ ਕਿ ਇਹ ਸੈਮੀ ਫਾਈਨਲ ਸੀ, ਪਰ ਇਹਨੂੰ ਫਾਈਨਲ ਹੀ ਸਮਝਿਆ ਜਾਵੇ। ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਨੋਟਾ ਤੋਂ ਵੀ ਘੱਟ ਵੋਟਾਂ ਉਹਨਾਂ ਨੂੰ ਪਈਆਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ DOABE DI AWAZ, ਮੈਂ ਸੁਖਦੇਵ ਲਾਹੌਰੀਆ। ਮੱਧ ਪ੍ਰਦੇਸ਼, rajasthan ਤੇ chattishgarh ਵਿੱਚ ਹੋਈ ਸ਼ਾਨਦਾਰ ਜਿੱਤ ਦੀ ਖੁਸ਼ੀ ਵਿੱਚ ਭਾਜਪਾ ਵਰਕਰਾਂ ਵੱਲੋਂ ਭੋਗਪੁਰ ਸ਼ਹਿਰ ਵਿਖੇ ਵਿਸ਼ਾਲ ਰੈਲੀ ਕੱਢੀ ਗਈ ਅਤੇ ਖੁਸ਼ੀ ਮਨਾਉਂਦਿਆਂ ਹੋਏ ਲੱਡੂ ਵੰਡੇ ਗਏ। ਇਸ ਮੌਕੇ ਮਨਮੀਤ ਵਿੱਕੀ, ਜਨਰਲ ਸੈਕਟਰੀ ਜਲੰਧਰ ਦਿਹਾਤੀ BJP ਨੇ ਕਿਹਾ ਕਿ ਮੱਧ ਪ੍ਰਦੇਸ਼, rajasthan ਅਤੇ chattishgarh ਵਿੱਚ BJP ਦੀ ਸ਼ਾਨਦਾਰ ਜਿੱਤ ਹੋਈ ਹੈ। ਭਾਰਤੀ ਜਨਤਾ ਪਾਰਟੀ ਬਹੁਤ ਭਾਰੀ ਬਹੁਮਤ ਤੇ ਜਿੱਤੀ ਹੈ ਤੇ ਉਹਨਾਂ ਇਹ ਵੀ ਕਿਹਾ ਕਿ 2024 ਵਿੱਚ ਵੀ ਮੋਦੀ ਸਾਹਿਬ ਦੁਬਾਰਾ ਕੁਰਸੀ ਤੇ ਬੈਠਣਗੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਤੁਹਾਨੂੰ ਜਿੱਦਾਂ ਪਤਾ ਹੀ ਆ ਕਿ ਤਿੰਨ ਸਟੇਟਾਂ ਤੋਂ ਭਾਰਤੀ ਜਨਤਾ ਪਾਰਟੀ ਬਹੁਤ ਭਾਰੀ ਬਹੁਮਤ ਤੇ ਜਿੱਤ ਗਈ ਹੈ ਤੇ ਮੋਦੀ ਜੀ ਦਾ ਜਿਹੜਾ ਜਾਦੂ ਫੇਰ ਚੱਲਿਆ ਇਸ ਵਾਰ। ਲੋਕ ਸਾਰੇ ਕਹਿੰਦੇ ਆ ਕਿ ਇਹ ਸੈਮੀ ਫਾਈਨਲ ਸੀ, ਪਰ ਇਹਨੂੰ ਫਾਈਨਲ ਹੀ ਸਮਝਿਆ ਜਾਵੇ ਕਿ 24 ਚ ਮੋਦੀ ਸਾਹਿਬ ਦੁਬਾਰਾ ਸੀਟ ਤੇ ਬੈਠ ਰਹੇ ਨੇ ਤੇ ਦੇਸ਼ ਦੀ ਕਮਾਨ ਸੰਭਾਲ ਰਹੇ ਨੇ। ਉਹਨਾਂ ਦੀ ਛਤਰ ਛਾਇਆ ਹੇਠ ਹੀ ਦੇਸ਼ ਸੁਰੱਖਿਅਤ ਹੈ। ਅਸੀਂ ਚਾਹੁੰਦੇ ਹਾਂ ਕਿ ਮੋਦੀ ਸਾਹਿਬ ਦੀ ਉਮਰ ਲੰਬੀ ਹੋਵੇ ਤੇ ਉਹ ਅਸੀਂ ਜਿਹੜੀ ਤਿੰਨ ਸੀਟਾਂ ਜਿੱਤੇ ਹਾਂ, ਉਸ ਦੇ ਵਾਸਤੇ ਅਸੀਂ ਅੱਜ ਖੁਸ਼ੀ ਦੀ ਇੱਕ ਰੈਲੀ ਕੱਢੀ ਆ ਤੇ ਪਲੱਸ ਅਸੀਂ ਲੱਡੂ ਵੰਡ ਰਹੇ ਹਾਂ ਇਸ ਖੁਸ਼ੀ ਵਿੱਚ। ਬਿਲਕੁਲ ਇਹ ਚੀਜ਼ ਸਿੱਧ ਹੋ ਚੁੱਕੀ ਆ ਕਿ ਜਿਹੜੀ ਇਹਨਾਂ ਨੇ ਝੂਠੇ ਵਾਅਦੇ ਕੀਤੇ ਸੀਗੇ, Punjab ਦੇ ਭੋਲੇ ਭਾਲੇ ਲੋਕ ਜਿਨ੍ਹਾਂ ਦੇ ਗੱਲਾਂ ਵਿੱਚ ਆ ਗਏ ਸੀਗੇ ਤੇ ਬਾਹਰਲੀਆਂ ਸਟੇਟਾਂ ਨੇ ਦੱਸਤਾ, ਕਿਉਂਕਿ ਉਹ ਸਮਝ ਚੁੱਕੇ ਕਿ ਜੋ ਇਹਨਾਂ ਨੇ ਝੂਠੇ ਵਾਅਦੇ ਤੇ Punjab ਦੇ ਪੂਰੇ ਨਹੀਂ ਕੀਤੇ, ਇਸ ਕਰਕੇ ਲੋਕਾਂ ਨੇ ਉਹਨਾਂ ਨੂੰ ਫਤਵਾ ਦਿੱਤਾ। ਤੇ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਨੋਟਾ ਤੋਂ ਵੀ ਘੱਟ ਵੋਟਾਂ ਉਹਨਾਂ ਨੂੰ ਪਈਆਂ ਤੇ ਸਾਰਿਆਂ ਦੀ ਜ਼ਮਾਨਤਾਂ ਜ਼ਬਤ ਹੋਈਆਂ ਤੇ Punjab ਦੇ ਲੋਕ ਵੀ ਪੂਰੇ ਹਿੰਦੁਸਤਾਨ ਦੇ ਲੋਕ ਨਕਾਰ ਚੁੱਕੇ ਨੇ ਤੇ ਇਸ ਗੱਲ ਦੀ ਉਹਨਾਂ ਨੂੰ ਪਤਾ ਲੱਗਿਆ ਕਿ ਉਹਨੂੰ ਜ਼ੀਰੋ ਨੇ ਜੀ, ਕੁਝ ਨਹੀਂ ਹੋ ਸਕਦਾ Punjab ਦਾ। ਪੂਰਾ ਹੁਣ ਤਾਂ ਨਕਸ਼ਾ ਬਦਲੇਗਾ ਪੂਰੇ Punjab ਦਾ। ਤੇ ਵੈਸੇ ਤਾਂ ਇਹ ਜਲਦੀ ਸਰਕਾਰ ਨਹੀਂ ਕਰਾਏਗੀ, ਕਿਉਂਕਿ ਇਹਨਾਂ ਨੂੰ ਭਾਜੜਾਂ ਪੈ ਗਈਆਂ ਨੇ ਕਿ ਜੇ ਹੁਣ ਇਸ ਸਥਿਤੀ ਵਿੱਚ ਅਗਰ ਉਹ ਕਰਾਉਣਗੇ ਤੇ ਇਹਨਾਂ ਦੇ ਕੁਝ ਪੱਲੇ ਨਹੀਂ ਪੈਣਾ। ਤੇ ਇਸ ਕਰਕੇ ਮੇਰੇ ਖਿਆਲ ਨਾਲ ਤਾਂ ਹੁਣ ਅੱਜ ਅਗਰ ਚੋਣਾਂ ਹੋਣ ਦੁਬਾਰਾ ਤੇ ਮੇਰੇ ਖਿਆਲ ਨਾਲ ਆਪ ਦਾ ਇੱਕ ਵੀ ਵਿਧਾਇਕ ਨਹੀਂ ਜਿੱਤੇਗਾ ਜੀ।
ਅਸੀਂ BJP ਵੱਲੋਂ ਬਹੁਤ ਸਾਰੇ ਖੁਸ਼ ਆ, ਮੰਡਲ ਪੂਰਾ ਖੁਸ਼ ਆ, ਪੂਰੇ ਉਤਸ਼ਾਹ ਦੇ ਵਿੱਚ ਅਸੀਂ ਰੈਲੀ ਕੱਢੀ ਆ ਔਰ ਇਸੇ ਤਰ੍ਹਾਂ ਹੀ ਆਪਾਂ ਜਿੱਤ ਵੀ ਪ੍ਰਾਪਤ ਕਰਦੇ ਰਵਾਂਗੇ। ਆਉਣ ਵਾਲੀਆਂ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ, ਉਹਦੇ ਵਿੱਚ ਵੀ ਇਸੇ ਤਰ੍ਹਾਂ ਹੀ ਜਿੱਤ ਪ੍ਰਾਪਤ ਕਰਾਂਗੇ।